ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ 'ਚ ਪਾ ਪਾ ਲਿਆਉਂਦੇ ਤੁਹਾਡੇ ਲਈ। ਅਸੀਂ ਪੈ- ਇੱਥੇ ਦੀ ਕਮਾਈ ਆ ਸਾਡੀ। ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਹੀ ਨਹੀਂ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਤਾ ਅੱਗੇ ਨਹੀਂ ਜਾਣੀ ਅਜਨਾਲੇ ਚੋਂ। ਜਿਹਨੇ ਜਾਣਾ ਆ ਸਾਡੇ ਉੱਤੋਂ ਦੀ ਲੰਘ ਕੇ ਚੱਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ, ਜਾ ਕੇ ਛੱਤਰ ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਹੈ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ, ਅਸੀਂ ਉੱਥੇ ਸ਼ਦਾਈ ਨਹੀਂ ਤੁਰੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਹੈ, ਉਹ 'ਚ ਜਲਵਾ ਵੀ ਵੇਖਣਗੇ ਹੁਣ, ਹੁਣ ਵੈਰ ਵੀ ਵੇਖਣਗੇ ਹੁੰਦਾ ਕੀ ਹੈ। ਇੱਥੇ ਆਉਣ ਸਾਰੇ ਤੇ ਫਿਰ ਮਸਲਾ ਅੱਗੇ ਹੱਲ ਹੋਣਾ, ਨਹੀਂ ਤਾਂ ਇੱਥੋਂ ਇੱਕ ਟਰਾਲੀ ਨਾ ਇੱਧਰ ਨਾ ਇੱਧਰ ਨਾ ਅਗਲੇ ਨਾ ਪਿਛਲੇ, ਸਭ ਇੱਥੇ ਇਕੱਠੇ ਹੋਣ। ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾਂ ਬਣਾਉਣ ਤੇ ਨਹੀਂ ਤੁਰਿਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਇਹ ਰੀਲਾਂ ਬਣਾਉਣ ਦਾ ਟਾਈਮ ਹੈ, ਵਿਊ ਲੈਣ ਦਾ ਟਾਈਮ ਹੈ? ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਅਸੀਂ? ਦਸ ਬੰਦੇ ਨਾਲ ਚਾਰ ਚਾਰ ਕੈਮਰੇ ਚੁੱਕੇ ਨਾਲ ਜੀ, ਬਹੁਤ ਸੇਵਾ ਹੁੰਦੀ। ਇਹ ਕਿਹੜੀ ਸੇਵਾ ਹੁੰਦੀ?